ਰਾਜਸਥਾਨ ਦੇ Jaipur ਦੇ ਵਿੱਚ ਅੰਮ੍ਰਿਤਧਾਰੀ Sikh ਲੜਕੀ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਕਿਉਂਕਿ ਉਸਨੇ ਕਿਰਪਾਨ ਧਾਰਨ ਕੀਤੀ ਹੋਈ ਸੀ। ਤਾਂ ਬਹੁਤ ਘੱਟ ਸਮੇਂ 'ਚ ਸਮਝਾਉਣਾ ਚਾਹਾਂਗੇ ਤਿੰਨ ਤੋਂ ਚਾਰ ਜਜਮੈਂਟਸ। ਹਾਲਾਂਕਿ ਆਰਟੀਕਲ 25, ਆਰਟੀਕਲ 25 ਸਿੱਖਾਂ ਨੂੰ ਇਹ ਆਜ਼ਾਦੀ ਦਿੰਦਾ ਹੈ ਕਿ ਉਹ ਕਿਰਪਾਨ ਧਾਰਨ ਕਰ ਸਕਦੇ ਨੇ ਪਬਲਿਕ ਪਲੇਸ ਤੇ, ਦਫ਼ਤਰ, ਸਕੂਲ ਵੀ ਇਸ ਵਿੱਚ ਸ਼ਾਮਲ ਨੇ। 1997 ਦੀ ਸਭ ਤੋਂ ਪਹਿਲੀ ਜਜਮੈਂਟ ਹੈ ਜਿਹੜੀ ਪੁਲਿਸ ਕਮਿਸ਼ਨਰ ਵਰਸਿਸ ਹਰਜਿੰਦਰ ਸਿੰਘ, ਇਹ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਚੱਲਿਆ ਸੀ। ਇਸ ਵਿੱਚ ਦਿੱਲੀ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਕੇਸ ਦਾ ਨਿਪਟਾਰਾ ਕਰਦੇ ਹੋਏ ਕਿਹਾ ਕਿ ਜਨਤਕ ਥਾਵਾਂ ਤੇ ਕਿਰਪਾਨ ਧਾਰਨ ਕੀਤੀ ਜਾ ਸਕਦੀ ਹੈ, ਜਿਸ ਵਿੱਚ ਸਕੂਲ ਨੇ ਜਾਂ ਫਿਰ ਦਫ਼ਤਰ ਹੋਣ, ਜਦ ਤੱਕ ਜਨਤਕ ਥਾਂ ਨੂੰ ਖਤਰਾ ਨਾ ਪੈਦਾ ਹੋਵੇ। ਦੂਜੀ ਵੱਡੀ ਜਜਮੈਂਟ ਰਾਜਿੰਦਰ ਸਿੰਘ ਬਨਾਮ ਹਰਿਆਣਾ ਸਟੇਟ, ਇਹ 2019 ਦਾ ਇੱਕ ਕੇਸ ਸੀ। ਇਸ ਵਿੱਚ ਵੀ ਕਿਹਾ ਗਿਆ ਹੈ ਕਿ ਜਿਹੜੇ ਅਧਿਕਾਰ ਸਿੱਖਾਂ ਨੂੰ ਮਿਲੇ ਹੋਏ ਨੇ ਕਿ ਉਹ ਕਿਰਪਾਨ ਧਾਰਨ ਕਰ ਸਕਦੇ ਨੇ, ਉਹਨਾਂ ਅਧਿਕਾਰਾਂ ਤੇ ਮੋਹਰ ਇਸ ਜਜਮੈਂਟ ਨੇ ਲਗਾਈ। ਤਾਂ ਤੀਜੀ ਸਭ ਤੋਂ ਵੱਡੀ ਇੱਕ PIL ਦਾ ਅਸੀਂ ਜ਼ਿਕਰ ਕਰਾਂਗੇ, ਜਿਹੜੀ 2022 ਦੇ ਵਿੱਚ ਪਈ ਸੀ। ਦਿੱਲੀ ਹਾਈ ਕੋਰਟ ਦੇ ਵਿੱਚ ਇੱਕ PIL ਦਾਖਲ ਕੀਤੀ ਗਈ ਕਿ Sikh ਡੋਮੈਸਟਿਕ ਉਡਾਨਾਂ, ਜਿਹੜੀਆਂ ਘਰੇਲੂ ਉਡਾਨਾਂ ਨੇ, ਉਹਨਾਂ ਤੇ ਸਫ਼ਰ ਨਾ ਕਰ ਸਕਣ ਜੇਕਰ ਉਹਨਾਂ ਨੇ ਕਿਰਪਾਨ ਧਾਰਨ ਕੀਤੀ ਹੋਈ ਹੈ। ਤਾਂ ਕੋਰਟ ਨੇ ਉਸ PIL ਨੂੰ ਖਾਰਜ ਕੀਤਾ ਸੀ, ਡਿਸਮਿਸ ਕੀਤਾ ਸੀ ਕਿ ਇਹ ਇੱਕ ਠੀਕ ਨਹੀਂ ਹੈ। ਤਾਂ ਫਿਰ ਹੁਣ ਰੌਲਾ ਇਸ ਚੀਜ਼ ਦਾ ਹੈ ਕਿ ਜੇ ਇੱਕ ਲੜਕੀ ਇਮਤਿਹਾਨ ਦੇਣਾ ਚਾਹੁੰਦੀ ਸੀ, ਉਸ ਨੂੰ ਕਿਸ ਹੈਸੀਅਤ ਨਾਲ ਰੋਕਿਆ ਗਿਆ? ਹਾਲਾਂਕਿ ਉਹ ਲੜਕੀ ਬਿਆਨ ਕਰ ਰਹੀ ਸੀ ਕਿ ਮੈਨੂੰ ਇੱਕ ਕਲੋਜ਼ ਪੜ੍ਹ ਕੇ ਸੁਣਾਇਆ ਗਿਆ ਕਿ ਇਸ ਵਿੱਚ ਕਿਹਾ ਗਿਆ ਕਿ ਤੁਸੀਂ ਸ਼ਸਤਰਧਾਰੀ ਕੀਤਾ ਹੋਇਆ, ਤੁਸੀਂ ਸ਼ਸਤਰ ਧਾਰਨ ਕੀਤਾ ਹੋਇਆ, ਤੁਸੀਂ ਐਂਟਰ ਨਹੀਂ ਕਰ ਸਕਦੇ। ਤਾਂ ਇਹ ਜੱਜਮੈਂਟਸ ਨੇ। DGCA ਦਾ ਨੋਟਿਸ ਸੀ ਜਿਹੜਾ 2022 ਦੇ ਵਿੱਚ ਇੱਕ PIL ਦੇ ਰੂਪ 'ਚ ਫਾਈਲ ਕੀਤਾ ਗਿਆ ਸੀ ਕਿ ਇਸ ਨੋਟੀਫਿਕੇਸ਼ਨ ਨੂੰ ਰੱਦ ਕੀਤਾ ਜਾਏ, ਤਾਂ ਜੋ Sikh ਹਵਾਈ ਉਡਾਨਾਂ 'ਚ ਸਫ਼ਰ ਤਾਂ ਕਰਦੇ ਆ, ਪਰ ਉਹਨਾਂ ਨੂੰ ਕਿਰਪਾਨ ਧਾਰਨ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ। ਉਸ PIL ਨੂੰ ਰੱਦ ਕਰ ਦਿੱਤਾ ਗਿਆ। ਤਾਂ ਹੁਣ ਦੇਸ਼ ਤੇ ਪੰਜਾਬ ਦੀ ਸਿਆਸਤ ਕਿਉਂ ਭਖੀ ਹੋਈ ਹੈ? ਤਾਂ ਇੱਕ ਪਾਸੇ ਧਾਰਮਿਕ ਮਾਮਲਾ ਹੈ, ਦੂਜੇ ਪਾਸੇ ਰਾਜਨੀਤਿਕ ਮਾਮਲਾ ਵੀ ਬਣ ਗਿਆ ਹੈ। ਧਾਰਮਿਕ ਮਾਮਲਾ ਇਸ ਕਦਰ ਬਣਿਆ ਹੈ ਕਿ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗੜਗੱਜ ਕਹਿੰਦੇ ਨੇ ਕਿ ਇਹ ਸਿੱਖਾਂ ਦੀ ਮਰਿਆਦਾ ਦੀ ਉਲੰਘਣਾ ਹੈ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਤੇ ਨਾਲ ਸੰਵਿਧਾਨ ਦੇ ਨਿਯਮਾਂ ਨੂੰ ਵੀ ਇਸ ਤਰੀਕੇ ਦੇ ਨਾਲ ਛਿੱਕੇ ਟੰਗਿਆ ਗਿਆ ਹੈ। ਉਸ ਲੜਕੀ ਦੀ ਜ਼ਿੰਦਗੀ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਇਸ ਇਮਤਿਹਾਨ ਤੇ ਟਿਕੀ ਹੋਈ ਸੀ।
ਕੱਲਾ ਪੰਜਾਬ ਨਹੀਂ, ਕੱਲਾ ਭਾਰਤ ਨਹੀਂ, ਪੂਰੇ ਵਿਸ਼ਵ 'ਚ ਬੈਠੀਆਂ Sikh ਸੰਗਤਾਂ ਇਸ ਖਬਰ ਨੂੰ ਕੰਸੀਡਰ ਕਰ ਰਹੀਆਂ ਨੇ। ਪਰ ਸਿੱਖਾਂ ਦੇ ਨਾਲ ਅਜਿਹੇ ਮਾਮਲੇ ਇਕੱਲੇ ਰਾਜਸਥਾਨ ਦੇ ਵਿੱਚ ਨਹੀਂ, ਪਾਕਿਸਤਾਨ ਦੇ ਵਿੱਚ ਵੀ, ਬ੍ਰਿਟੇਨ ਦੇ ਵਿੱਚ ਵੀ ਕਈ ਥਾਵਾਂ ਤੇ ਹੁੰਦੇ ਰਹੇ ਹੈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਵਿੱਚ ਤਾਂ ਹਾਈ ਕੋਰਟ ਨੇ ਇੱਥੋਂ ਤੱਕ ਬਿਆਨ ਕੀਤਾ ਸੀ ਕਿ Sikh ਜੇ ਕਿਰਪਾਨ ਧਾਰਨ ਕਰਦੇ ਆ ਤਾਂ ਉਹਨਾਂ ਨੂੰ ਲਾਇਸੈਂਸ ਬਣਵਾਉਣਾ ਪਏਗਾ। ਉਸ ਤੇ ਵੀ ਕਾਫੀ ਨਿੰਦਾ ਹੋਈ ਸੀ। ਤਾਂ ਹੁਣ ਸਵਾਲ ਬਹੁਤ ਵੱਡਾ ਆਪਣੇ ਆਪ 'ਚ ਬਣ ਜਾਂਦਾ ਹੈ ਕਿ ਇਹਨਾਂ ਮਾਮਲਿਆਂ ਤੇ ਜਿਸ ਤਰੀਕੇ ਨਾਲ ਸਿਆਸਤ ਹੋ ਰਹੀ ਹੈ, ਜਿਸ ਤਰੀਕੇ ਨਾਲ ਆਰਟੀਕਲ 25, 25 ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਵਿੱਚ ਸਪੈਸੀਫਿਕਲੀ 9 ਇੰਚ ਦਾ ਜ਼ਿਕਰ ਹੈ, ਜਿਸ ਤਰੀਕੇ ਨਾਲ DGCA ਜਿਹੜਾ ਹਵਾਈ ਮੰਤਰਾਲੇ ਦਾ ਨੋਟੀਫਿਕੇਸ਼ਨ ਆ, ਉਹ ਵੀ ਬਿਆਨ ਕਰਦਾ ਹੈ ਕਿ Sikh 9 ਇੰਚ ਤੱਕ ਆਪਣੀ ਕਿਰਪਾਨ ਜਿਹੜੀ ਹੈ ਉਹ ਧਾਰਨ ਕਰ ਸਕਦੇ ਹੈ, ਕੋਈ ਰੋਕ ਟੋਕ ਵਾਲੀ ਗੱਲ ਨਹੀਂ ਹੈ। ਪਰ ਰੌਲਾ ਸਭ ਤੋਂ ਵੱਡਾ ਇਹ ਹੈ ਕਿ ਜੇ ਜੱਜਮੈਂਟਸ ਨੇ, ਆਰਟੀਕਲਸ ਨੇ, ਕਨਸਟੀਟਿਊਸ਼ਨ ਹੈ, ਕੀ ਕਿਸੇ ਯੂਨੀਵਰਸਿਟੀ ਦਾ ਨਿਜ਼ਾਮ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਤੇ ਹੋ ਚੁੱਕਿਆ ਹੈ? ਜਾਂ ਕੌਣ ਲੋਕ ਨੇ ਜਿਹੜੇ ਆਰਟੀਕਲ ਅਤੇ ਜੱਜਮੈਂਟਸ ਨੂੰ ਦਰਕਿਨਾਰ ਕਰ ਰਹੇ ਨੇ? ਇਸ ਤੇ ਵੀ ਇੱਕ ਜ਼ਰੂਰ ਜਿਹੜੀ ਹੈ ਉਹ ਸਮੀਖਿਆ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ, ਤਾਂ ਜੋ ਇਸ ਮਾਮਲੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕੇ। ਤਾਂ ਮਿਲਦੇ 8 ਵਜੇ ZPunjab Haryana Himachal ਤੇ।